ਬੜੀ ਪਿਆਰੀ ਉਦਾਹਰਣ ਹੈ ਇੱਕ ਇਤਿਹਾਸ ਦੇ ਵਿੱਚ। ਇੱਕ ਬਜ਼ੁਰਗ ਜੋੜਾ ਜਿਹਨੂੰ ਲਾਲਸਾ ਹੈ, ਜਿਹਨੂੰ ਇੱਛਾ ਹੈ, ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ ਤੇ ਉਹ ਚਾਹੁੰਦੇ ਨੇ ਕਿ ਸਾਡਾ ਵੰਸ਼ ਜਿਹੜਾ ਹੈ ਉਹ ਅੱਗੇ ਚੱਲੇ, ਤੇ ਇਸ ਲਈ ਉਹਨਾਂ ਨੇ ਜਿਹੜਾ ਹੈ ਲੰਬੇਰੇ ਸਮੇਂ ਤੋਂ ਪੀਰ ਫਕੀਰ ਜਿੱਥੇ ਵੀ ਕੋਈ ਦੱਸ ਪਾਉਂਦਾ ਉੱਥੇ ਉਹ ਤੁਰ ਪੈਂਦੇ। ਪਰ ਜੋ ਇੱਛਾ ਉਹਨਾਂ ਨੇ ਮਨ ਦੇ ਵਿੱਚ ਧਾਰਨ ਕੀਤੀ ਹੋਈ ਸੀ ਉਹ ਪੂਰੀ ਨਹੀਂ ਹੋਈ ਤੇ ਉਮਰ ਲੰਬੇਰੀ ਹੋ ਗਈ। ਇਤਿਹਾਸ ਮੁਤਾਬਕ ਤਕਰੀਬਨ 60 ਤੋਂ 70 ਸਾਲ ਦੇ ਵਿੱਚ ਦੀ ਉਮਰ ਹੈ ਉਹਨਾਂ ਦੀ। ਪਰ ਇੱਛਾ ਹਾਲੇ ਵੀ ਜਿਹੜਾ ਉਹਨਾਂ ਦੇ ਅੰਦਰ ਇਹ ਹੈ ਕਿ ਕੋਈ ਸੰਤਾਨ ਹੋਵੇ। ਇਤਿਹਾਸ ਕਹਿੰਦਾ ਇੱਕ ਗੁਰੂ ਕਾ ਪਿਆਰਾ ਉਹਨਾਂ ਨੂੰ ਮਿਲਦਾ ਹੈ ਤੇ ਜਦੋਂ ਪਰੇਸ਼ਾਨ ਉਸ ਮਨੁੱਖ ਨੂੰ ਵੇਖ ਕੇ ਗੁਰੂ ਕੇ ਸਿੱਖ ਨੇ ਸਵਾਲ ਕੀਤਾ, ਭਈ ਕੀ ਗੱਲ ਹੈ, ਚਿਹਰੇ ਤੇ ਬੜੀ ਉਦਾਸੀ ਹੈ, ਬੜਾ ਉਤਰਿਆ ਹੋਇਆ ਚਿਹਰਾ, ਕੀ ਗੱਲ ਹੈ? ਕਹਿਣ ਲੱਗੇ ਆਹ ਕਾਰਨ ਹੈ ਜੀ ਜਿਸ ਕਰਕੇ ਜਿਹੜਾ ਹੈ ਇਹ ਚਿਹਰੇ ਤੇ ਉਦਾਸੀ ਆਈ ਹੋਈ। ਤੇ ਅੱਗਿਓਂ ਉਹ ਭਰੋਸਾ ਦਿਵਾਉਂਦਾ ਹੋਇਆ ਕਹਿਣ ਲੱਗਾ, ਕੋਈ ਗੱਲ ਨਹੀਂ, ਇੰਨੇ ਪੀਰ ਫਕੀਰ ਤੂੰ ਮਿਲਾਏ ਨੇ ਪਰ ਕੁਝ ਹਾਸਲ ਨਹੀਂ ਹੋਇਆ। ਇੱਕ ਗੱਲ ਮੈਂ ਤੈਨੂੰ ਕਹਿਣਾ ਦਾਅਵੇ ਦੇ ਨਾਲ, ਜਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਸੇਵਾ ਕਮਾ, ਤੈਨੂੰ ਜਿਹੜਾ ਹੈ ਤੇਰੀ ਮੁਰਾਦ ਜ਼ਰੂਰ ਮਿਲੇਗੀ। ਉਹਨੂੰ ਬੜਾ ਭਰੋਸਾ ਹੈ ਗੁਰੂ ਤੇ। ਕਹਿਣ ਲੱਗੇ ਠੀਕ ਹੈ ਜੀ। ਹੁਣ ਉਹਨੇ ਕਦੀ ਦਰਸ਼ਨ ਨਹੀਂ ਸੀ ਕੀਤੇ, ਕਦੀ ਦੀਦਾਰੇ ਨਹੀਂ ਕੀਤੇ, ਕਦੀ ਗੁਰੂ ਦਰ ਤੇ ਨਹੀਂ ਗਿਆ। ਕਹਿਣ ਲੱਗੇ ਕਿੱਥੇ ਨੇ? ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਦੇ ਚੌਥੇ ਵਾਰਸ ਸਤਿਗੁਰੂ ਜੀ ਬਿਰਾਜਮਾਨ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ। ਕੁਝ ਸਮਾਂ ਗੋਬਿੰਦਵਾਲ ਸਾਹਿਬ ਵੀ ਰਹੇ, ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਸਮੇਂ ਇਤਿਹਾਸਕਾਰ ਕਹਿਣ ਲੱਗੇ ਕਿ ਉਹ ਪਹੁੰਚਿਆ ਹੈ ਆਪਣੀ ਪਤਨੀ ਨੂੰ ਲੈ ਕੇ ਤੇ ਉਹਨੇ ਦੂਰੋਂ ਹੀ ਨਮਸਕਾਰ ਕਰਕੇ ਆਪਣੀ ਜਿਹੜਾ ਹੈ ਮੁਰਾਦ, ਆਪਣੀ ਖੁਆਇਸ਼ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖੀ ਹੈ। ਕਿਉਂਕਿ ਮਨ ਦੇ ਵਿੱਚ ਇਹ ਸੀ ਹੁਣ ਇਹ ਬਿਰਧ ਅਵਸਥਾ ਹੈ, ਮੈਂ ਇਹ ਦਾਤ ਮੰਗਾਂਗਾ, ਹੋ ਸਕਦਾ ਹੈ ਲੋਕੀ ਮਖੌਲ ਉਡਾਉਣ, ਹੋ ਸਕਦਾ ਹੈ ਸੰਸਾਰ ਬਾਤਾਂ ਬਣਾਵੇ। ਆਦਿਕ ਜਿਹੜਾ ਹੈ ਇੰਨਾ ਕੁਝ ਸੋਚ ਕੇ ਆਪਣੇ ਆਪ ਨੂੰ ਸੰਕੋਚਦਿਆਂ ਹੋਇਆ ਦੂਰ ਤੋਂ ਨਮਸਕਾਰ ਕਰਕੇ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਨਾ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰਿਓ, ਇੱਛਾ ਲੈ ਕੇ ਤੇ ਮੈਂ ਆਇਆ, ਅੱਜ ਤੱਕ ਬੜਿਆਂ ਕੋਲ ਗਿਆ ਹੈ, ਤੁਹਾਡੇ ਕੋਲ ਵੀ ਆਇਆ ਹੈ, ਦੇਣਾ ਨਹੀਂ ਦੇਣਾ ਅਸਲ ਦੇ ਵਿੱਚ ਇਹ ਤੁਹਾਡੇ ਹੱਥ ਵਿੱਚ ਹੈ। ਹੁਣ ਤੁਹਾਡੇ ਦਰ ਤੇ ਮੈਂ ਆ ਗਿਆ, ਤੁਹਾਡੀ ਸ਼ੋਭਾ ਸੁਣ ਕੇ। ਉਹਨੇ ਜਾ ਕੇ ਜਿਹੜਾ ਹੈ ਅਸਲ ਦੇ ਵਿੱਚ ਦਰਸ਼ਨ ਨਹੀਂ ਕੀਤੇ। ਇਤਿਹਾਸ ਜਿਵੇਂ ਕਹਿੰਦਾ ਹੈ, ਕਵੀ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ, ਦੂਰ ਤੋਂ ਹੀ ਨਮਸਕਾਰ ਕਰਕੇ ਉਹਨੇ ਇੱਕ ਟਿਕਾਣਾ ਬਣਾ ਲਿਆ ਤੇ ਸੇਵਾ ਦੇ ਵਿੱਚ ਲੱਗ ਗਿਆ। ਸੇਵਾ ਕੀ ਹੈ? ਦੋ ਪੰਡਾਂ ਲੱਕੜਾਂ ਦੀਆਂ ਲਿਆਉਂਦਾ ਹੈ, ਸੁੱਕੀਆਂ ਲੱਕੜਾਂ ਦੀਆਂ। ਇੱਕ ਆਪਣੇ ਕੋਲ ਜਮ੍ਹਾਂ ਕਰਦਾ ਹੈ, ਇੱਕ ਜਿਹੜਾ ਹੈ ਗੁਰੂ ਕੇ ਲੰਗਰਾਂ ਦੇ ਵਿੱਚ ਸੁੱਟ ਕੇ ਆਉਂਦਾ ਹੈ। ਤੇ ਇੱਦਾਂ ਕਰਦਿਆਂ ਹੋਇਆਂ ਕੁਝ ਸਮਾਂ ਬਤੀਤ ਹੋਇਆ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਿਤੇ ਹੋਰ ਜਗ੍ਹਾ ਗਏ ਨੇ ਦਰਸ਼ਨ ਦੇਣ ਵਾਸਤੇ, ਤੇ ਪਿੱਛੋਂ ਇਹਦੀ ਸੇਵਾ ਜਿਹੜੀ ਇਹ ਚੱਲਦੀ ਰਹੀ। 2-3 ਮਹੀਨਿਆਂ ਬਾਅਦ ਗੁਰੂ ਸਾਹਿਬ ਜੀ ਪਰਤ ਕੇ ਆਏ ਨੇ ਤੇ ਜਦੋਂ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਵੀ ਦਰਸ਼ਨ ਕਰਨ ਵਾਸਤੇ ਆ ਗਈਆਂ ਨੇ ਤੇ ਸੰਗਤਾਂ ਦਾ ਬਹੁਤ ਵੱਡਾ ਇਕੱਠ। ਇੱਕ ਪਾਸੇ ਇਤਿਹਾਸਕਾਰ ਕਹਿੰਦੇ ਸਰਦੀ ਦੀ ਰੁੱਤ ਹੈ, ਦੂਜੇ ਪਾਸੇ ਬਰਸਾਤ ਬੜੀ ਤੇਜ਼ ਹੋ ਰਹੀ ਹੈ। ਹੁਣ ਇਹਨਾਂ ਦੋਵਾਂ ਕਰਕੇ ਜਿਹੜਾ ਹੈ ਠੰਡ ਬਹੁਤ ਹੋ ਗਈ। ਬਾਲਣ ਦਾ ਇੰਤਜ਼ਾਮ ਅਸਲ ਦੇ ਵਿੱਚ ਕਿਤੇ ਵੀ ਨਹੀਂ। ਇੱਥੇ ਇਹ ਗੁਰੂ ਕੇ ਪਿਆਰੇ ਨੇ ਜੋ ਕਿ ਅੱਜ ਜਿਹੜਾ ਹੈ ਇਹਨੂੰ ਸੇਵਾ ਕਰਦਿਆਂ ਹੋਇਆਂ ਲਗਭਗ 6 ਮਹੀਨੇ ਹੋ ਗਏ, ਜਿਹਨੇ ਕੇਵਲ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਦੂਰੋਂ ਤੱਕ ਕੇ ਨਮਸਕਾਰ ਕੀਤੀ ਸੀ ਤੇ ਰੂਟੀਨ ਸੀ ਇਹਦੀ ਸੇਵਾ ਇਹੋ ਹੀ ਸੀ। ਤੇ ਅੱਜ ਇਹਨੇ ਵੇਖਿਆ ਕਿ ਮੀਂਹ ਵਰ ਰਿਹਾ ਹੈ, ਇੰਤਜ਼ਾਮ ਕੋਈ ਨਹੀਂ ਹੈਗਾ, ਤੇ ਕਿਉਂ ਨਾ ਅਸਲ ਦੇ ਵਿੱਚ ਜੋ ਘਰ ਦੇ ਵਿੱਚ ਬਾਲਣ ਇਕੱਠਾ ਕੀਤਾ ਹੋਇਆ ਹੈ ਸੰਗਤਾਂ ਨੂੰ ਦਿੱਤਾ ਜਾਵੇ। ਜੋ ਪਾਲਾ, ਜੋ ਕੱਕਰ, ਜੋ ਠੰਡ ਹੈ, ਸੰਗਤਾਂ ਲੱਕੜਾਂ ਬਾਲ ਕੇ ਤੇ ਉਹਨੂੰ ਦੂਰ ਕਰ ਲੈਣ। ਹੁਣ ਜਿਤਨਾ ਕਹਿ ਲਓ ਇਕੱਠ ਸੀ, ਜਿੰਨੀਆਂ ਉਹਨਾਂ ਕੋਲ ਲੱਕੜਾਂ ਸੀ, ਥੋੜ੍ਹੀਆਂ ਥੋੜ੍ਹੀਆਂ ਸਾਰਿਆਂ ਦੇ ਵਿੱਚ ਵੰਡ ਦਿੱਤੀਆਂ। ਹੁਣ ਆਪੋ ਆਪਣੇ ਟਿਕਾਣੇ ਤੇ ਸੰਗਤਾਂ ਨੇ ਫਿਰ ਉੱਥੇ ਅੰਗੀਠੀਆਂ ਬਾਲ ਰਹੀਆਂ ਤੇ ਉਹ ਅੰਗੀਠੀਆਂ ਜਦੋਂ ਬਲੀਆਂ ਨੇ, ਇੱਧਰੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਵੇਖ ਰਹੇ ਨੇ।
ਕਹਿਣ ਲੱਗੇ, ਬਰਸਾਤ ਹੋਈ ਹੈ, ਦੂਜੇ ਪਾਸੇ ਠੰਡ ਹੈ, ਇੰਨੀਆਂ ਲੱਕੜਾਂ ਦਾ ਇੰਤਜ਼ਾਮ ਕਿਹਨੇ ਕੀਤਾ ਹੈ? ਹਾਲਾਂਕਿ ਪਤਾ ਹੈ ਗੁਰੂ ਸਾਹਿਬ ਜੀ ਨੂੰ, ਪਰ ਫਿਰ ਵੀ ਜਿਹੜਾ ਹੈ ਸਵਾਲ ਇਸ ਲਈ ਕਰ ਰਹੇ ਨੇ ਕਿਉਂਕਿ ਉਹ ਸੰਸਾਰ ਨੂੰ ਇਹ ਗੱਲ ਜਣਾਉਣਾ ਚਾਹੁੰਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਿ ਐਸੇ ਪਿਆਰੇ ਵੀ ਨੇ ਜਿਹੜੇ ਅੱਜ ਤੱਕ ਭਾਵਾਂ ਕਿ ਮੇਰੇ ਕੋਲ ਨਹੀਂ ਆਏ, ਦੂਰ ਤੋਂ ਉਹਨਾਂ ਨੇ ਨਮਸਕਾਰ ਕਰਕੇ ਆਪਣੀ ਸੇਵਾ ਜਿਹੜੀ ਉਹ ਕੰਟੀਨਿਊ ਰੱਖੀ ਹੈ, ਨਿਤਾ ਪ੍ਰਤੀ ਕਰਦੇ ਨੇ ਤੇ ਸੇਵਾ ਐਸੀ ਕੀਤੀ ਹੈ ਕਿ ਗੁਰੂ ਇੰਨਾ ਤਰੁੱਠਿਆ ਹੈ, ਇੰਨਾ ਪ੍ਰਸੰਨ ਹੋਇਆ ਹੈ ਕਿ ਅੱਜ ਸਤਿਗੁਰੂ ਜੀ ਖੁਦ ਕਹਿਣਗੇ। ਕਹਿਣ ਲੱਗੇ ਕੌਣ ਹੈ? ਤੇ ਕਹਿਣ ਲੱਗੇ ਤੁਹਾਡਾ ਪਿਆਰਾ ਹੀ ਹੈ ਜੀ ਕੋਈ, ਲੰਬੇਰੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਿਹਾ ਹੈ। ਕਹਿਣ ਲੱਗੇ ਤਾਂ ਵੀ ਦੱਸੋ ਕੌਣ ਹੈ, ਕਿੱਥੋਂ ਆਇਆ ਹੈ? ਤੇ ਲਾਂਗਰੀ ਸਿੰਘ ਫਿਰ ਰਸੋਈਆ ਜਿਹੜਾ ਸੀ ਗੁਰੂ ਦਾ, ਲਾਂਗਰੀ ਸਿੰਘ ਆ ਕੇ ਕਹਿਣ ਲੱਗਾ, ਸਤਿਗੁਰੂ ਜੀ ਇਹ ਰੋਜ਼ ਇੱਕ ਸੁੱਕੀਆਂ ਲੱਕੜਾਂ ਦੀ ਪੰਡ ਲੈ ਕੇ ਨਾ ਲੰਗਰ ਦੇ ਵਿੱਚ ਆਉਂਦਾ ਹੈ ਤੇ ਰੱਖ ਕੇ ਤੇ ਫਿਰ ਚਲੇ ਜਾਂਦਾ ਹੈ। ਕਹਿਣ ਲੱਗੇ ਹੋਰ? ਕਹਿੰਦੇ ਹੋਰ ਕੁਛ ਨਹੀਂ, ਇੱਥੋਂ ਤੱਕ ਕਿ ਇਹ ਪ੍ਰਸ਼ਾਦਾ ਵੀ ਨਹੀਂ ਛਕਦਾ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਵੀ ਨਹੀਂ ਛਕਦਾ। ਕਹਿੰਦੇ ਫਿਰ? ਕਹਿੰਦੇ ਇਹ ਘਰੇ ਬਣਾ ਕੇ ਆਪਣਾ ਜਿਹੜਾ ਤਿਆਰ ਕਰਦਾ ਹੈ, ਉੱਥੇ ਜਿਹੜਾ ਛਕਦਾ ਹੈ, ਤੇ ਇਹਦੀ ਇਹ ਰੂਟੀਨ ਹੈ ਪਿਛਲੇ 6 ਮਹੀਨੇ ਤੋਂ ਇਹਨੇ ਜਿਹੜਾ ਹੈ ਆਪਣੀ ਰੂਟੀਨ ਛੱਡੀ ਨਹੀਂ। ਤੇ ਇਹ ਉਹੀ ਪਿਆਰਾ ਹੈ ਜਿਹਨੇ ਅੱਜ ਸੰਗਤਾਂ ਨੂੰ ਜਿਹੜਾ ਨਾ ਇਹ ਲੱਕੜਾਂ ਵੰਡ ਦਿੱਤੀਆਂ, ਜਿਹਦੇ ਰਾਹੀਂ ਅੰਗੀਠੀਆਂ ਬਲ ਰਹੀਆਂ ਨੇ, ਸੰਗਤਾਂ ਠੰਡ ਨੂੰ ਜਿਹੜਾ ਹੈ ਉਸ ਪਾਲੇ ਨੂੰ ਦੂਰ ਕਰ ਰਹੀਆਂ ਨੇ। ਗੁਰੂ ਸਾਹਿਬ ਜੀ ਕਹਿੰਦੇ ਠੀਕ ਹੈ ਭਾਈ, ਬੜੀ ਸੇਵਾ ਇਹਨਾਂ ਦੀ ਮਹਾਨ ਹੈ, ਇਹਨਾਂ ਨੂੰ ਬੁਲਾਓ। ਇੱਛਾ ਤੇ ਕੋਈ ਹੋਏਗੀ ਨਾ, ਮਨੋਰਥ ਤੇ ਕੋਈ ਹੋਏਗਾ, ਜਿਸ ਮਨੋਰਥ ਨੂੰ ਲੈ ਕੇ ਇਹਨਾਂ ਨੇ ਸੇਵਾ ਕੀਤੀ ਹੈ। ਤੇ ਉਹ ਜਦੋਂ ਬੁਲਾਇਆ ਗਿਆ ਤੇ ਉੱਥੇ ਉਹ ਗੁਰੂ ਕਾ ਪਿਆਰਾ ਆਇਆ ਹੈ। ਇਤਿਹਾਸ ਉਹਦਾ ਨਾਮ ਭਾਈ ਆਦਮ ਲਿਖਦਾ ਹੈ। ਭਾਈ ਆਦਮ ਪਹਿਲਾਂ ਇਕੱਲਾ ਹੀ ਆਇਆ ਹੈ। ਜਦੋਂ ਸੁਣਿਆ ਕਿ ਚਲੋ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਬੁਲਾਇਆ ਹੈ, ਅੱਜ 6 ਮਹੀਨਿਆਂ ਬਾਅਦ ਗੁਰੂ ਸਾਹਿਬ ਜੀ ਦੇ ਸਾਹਮਣੇ ਜਾ ਕੇ ਦਰਸ਼ਨ ਕਰਨੇ ਨੇ, ਮੱਥਾ ਟੇਕਣਾ ਹੈ। ਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਰੋ ਪਿਆ ਹੈ। ਕਹਿੰਦੇ ਮਾਲਕ ਜੀ, ਚਿੱਤ ਬੜਾ ਕਰਦਾ ਸੀ ਆਉਣ ਨੂੰ, ਪਰ ਪਤਾ ਨਹੀਂ ਕਿਉਂ ਮੈਂ ਅੱਜ ਤੱਕ ਤੁਹਾਡੇ ਕੋਲ ਨਹੀਂ ਆ ਪਾਇਆ, ਪਰ ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਤੁਸੀਂ ਮੈਨੂੰ ਆਵਾਜ਼ ਮਾਰੀ ਹੈ। ਕਹਿਣ ਲੱਗੇ ਮੈਂ ਤੈਨੂੰ ਆਵਾਜ਼ ਨਹੀਂ ਮਾਰੀ, ਤੇਰੀ ਸੇਵਾ ਨੂੰ ਆਵਾਜ਼ ਮਾਰੀ ਹੈ। ਤੇਰੀ ਮਹਾਨ ਸੇਵਾ ਜਿਹੜੀ ਹੈ ਉਹਨਾਂ ਨੇ ਮੈਨੂੰ ਮਜਬੂਰ ਕੀਤਾ ਹੈ ਕਿ ਤੈਨੂੰ ਆਵਾਜ਼ ਮਾਰ ਕੇ ਤੇਰਾ ਮਨੋਰਥ ਪੂਰਾ ਕੀਤਾ ਜਾਵੇ।
ਮੰਗ ਕੀ ਮੰਗਦਾ ਹੈ? ਉਦੋਂ ਤੱਕ ਖੁਆਇਸ਼ ਇਤਿਹਾਸਕਾਰ ਕਹਿੰਦੇ ਖਤਮ ਹੋ ਚੁੱਕੀ ਹੈ। ਗੁਰੂ ਕੇ ਪਿਆਰੇ ਕਹਿਣ ਲੱਗੇ, ਮਾਲਕ ਜੀ ਕੁਛ ਨਹੀਂ, ਬਸ ਜਿਵੇਂ ਅੱਜ ਦਰਸ਼ਨ ਦਿੱਤੇ ਨੇ ਨਾ, ਬਸ ਏਦਾਂ ਹੀ ਦਰਸ਼ਨ ਦਾ ਦਾਨ ਬਖਸ਼ੋ ਮੈਨੂੰ, ਹੋਰ ਕੁਛ ਨਹੀਂ। ਕਹਿਣ ਲੱਗੇ, ਕੋਈ ਨਹੀਂ, ਸਾਨੂੰ ਪਤਾ ਹੈ ਤੁਹਾਡੇ ਅੰਦਰ ਦੀ ਖੁਆਇਸ਼ ਕੀ ਹੈ, ਜਾਓ ਕੱਲ੍ਹ ਆਉਣਾ, ਮੌਕਾ ਦਿੱਤਾ ਤੁਹਾਨੂੰ। ਘਰੇ ਗਏ ਨੇ, ਪਤਨੀ ਖੁਸ਼ ਸੀ ਕਿ ਅੱਜ ਗੁਰੂ ਨੇ ਬੁਲਾਇਆ ਹੈ, ਸਾਡਾ ਮਨੋਰਥ, ਸਾਡੀ ਇੱਛਾ ਪੂਰੀ ਹੋਏਗੀ। ਪਰ ਜਦੋਂ ਪਤਨੀ ਨੂੰ ਇਹ ਗੱਲ ਪਤਾ ਲੱਗੀ ਕਿ ਇਹ ਤਾਂ ਕੁਛ ਲੈ ਕੇ ਨਹੀਂ ਆਏ, ਪਤਨੀ ਕਹਿਣ ਲੱਗੀ ਕਿ ਨਹੀਂ, ਅਸੀਂ ਜੋ ਇੱਛਾ ਲੈ ਕੇ ਆਏ ਹਾਂ ਜ਼ਰੂਰ ਗੁਰੂ ਰਾਮਦਾਸ ਸਾਹਿਬ ਜੀ ਅੱਗੇ ਰੱਖੋ। ਅਗਲੇ ਦਿਨ ਪਤਨੀ ਨਾਲ ਗਈ ਹੈ ਤੇ ਜਾ ਕੇ ਤੇ ਫਿਰ ਗੁਰੂ ਸਾਹਿਬ ਜੀ ਨੇ ਕਿਉਂਕਿ ਬੁਲਾਇਆ ਹੈ, ਫਿਰ ਸਪੈਸ਼ਲੀ ਬੁਲਾਇਆ ਗਿਆ, ਖੁਦ ਨਹੀਂ ਗਏ। ਕਹਿੰਦੇ ਜਾਓ ਫਿਰ ਲੈ ਕੇ ਆਓ। ਗੁਰੂ ਸਾਹਿਬ ਜੀ ਨੇ ਉਹੀ ਸਵਾਲ ਰੱਖਿਆ, ਮੰਗ ਪਈ ਕੀ ਮੰਗਦਾ ਹੈ? ਤੇ ਅੱਗਿਓਂ ਕਹਿਣ ਲੱਗੇ, ਨਹੀਂ ਸਤਿਗੁਰੂ, ਤੁਹਾਡੇ ਦਰਸ਼ਨ ਹੁੰਦੇ ਰਹਿਣ, ਬਸ ਇਹੋ ਹੀ ਬਹੁਤ ਹੈ। ਤੇ ਹੁਣ ਪਤਨੀ ਕਹਿਣ ਲੱਗੀ, ਨਹੀਂ ਮਾਲਕ ਜੀ, ਇੱਛਾ ਹੈ ਪਰ ਇਹ ਜ਼ਾਹਰ ਨਹੀਂ ਕਰ ਰਹੇ, ਇੱਛਾ ਇਹ ਹੈ ਸਾਨੂੰ ਸੁਪੁੱਤਰ ਦੀ ਦਾਤ ਬਖਸ਼ੋ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਮੁਸਕਰਾਉਂਦੇ ਹੋਏ ਕਹਿੰਦੇ, ਭਲੇ ਪੁਰਖੋ, ਸੰਤਾਨ ਦੀ ਦੁਆ ਦਾਤ ਜਿਹੜੀ ਹੈ ਨਾ, ਉਹ ਤੁਹਾਡੇ ਕਰਮਾਂ ਵਿੱਚ ਨਹੀਂ ਹੈਗੀ। ਤੇ ਬੜੇ ਕਹਿ ਲਓ ਇੱਕ ਥੋੜਾ ਜਿਹਾ ਚਿਹਰੇ ਤੇ ਕਹਿ ਲਓ ਕਿ ਉਦਾਸੀ ਜਿਹੀ ਆਈ। ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ, ਨਿਰਾਸ਼ ਨਾ ਹੋ, ਬਚਨ ਸਾਡੇ ਹੋਏ ਨੇ ਕਿ ਜੋ ਮੰਗੋਗੇ ਉਹ ਮਿਲੇਗਾ, ਤੇ ਜੇਕਰ ਤੁਸੀਂ ਦਾਤ ਮੰਗੀ ਅਸੀਂ ਜ਼ਰੂਰ ਦਿਆਂਗੇ, ਪਰ ਇਹ ਕਰਮਾਂ 'ਚ ਨਹੀਂ ਸੀ ਲਿਖੀ। ਗੁਰੂ ਨਾਨਕ ਭਲੀ ਕਰੇਗਾ, ਤੁਹਾਡੇ ਘਰੇ ਔਲਾਦ ਹੋਏਗੀ। ਇਤਿਹਾਸ ਕਹਿੰਦਾ ਹੈ ਉਸ ਗੁਰੂ ਕੇ ਪਿਆਰੇ ਦੇ ਘਰ ਔਲਾਦ ਹੋਈ ਹੈ। ਗੁਰੂ ਰਾਮਦਾਸ ਸਾਹਿਬ ਜੀ ਨੇ ਉਦੋਂ ਹੀ ਬਚਨ ਕਰ ਦਿੱਤੇ ਸਨ, ਕਹਿੰਦੇ ਔਲਾਦ ਹੋਏਗੀ ਤੇ ਉਹਦਾ ਨਾਮ ਤੁਸੀਂ ਭਗਤੂ ਰੱਖਣਾ ਹੈ, ਹੋਰ ਕੋਈ ਨਾਮ ਨਾ ਰੱਖਿਓ, ਕਿਉਂਕਿ ਉਹ ਭਗਤੀ ਦਾ ਸੋਮਾ ਹੋਏਗਾ, ਤੁਹਾਡੀ ਵੰਸ਼ ਵਧੇਗੀ। ਸੋ ਗੁਰੂ ਮੇਰਾ ਇੰਨਾ ਦਿਆਲੂ ਹੈ, ਤਰੁੱਠਦਾ ਹੈ ਜਦੋਂ ਅਸੀਂ ਖੁਸ਼ ਕਰਨ ਤੇ ਆਈਏ।